ਜੀ, ਮੇਰਾ ਨਾਮ ਧੀਰਜ ਕੁਮਾਰ ਹੈ ਜੀ।
ਸੱਤ ਮਈ ਨੂੰ ਇੰਡੀਆ ਤੇ ਪਾਕਿਸਤਾਨ ਦੀ ਜੰਗ ਸ਼ੁਰੂ ਹੋਈ ਸੀ, ਅੱਜ ਉਹਦਾ ਸੀਜ਼ ਫਾਇਰ, ਅੱਜ ਉਹਦਾ ਸਮਝੌਤਾ ਹੋ ਗਿਆ, ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਜੀ, ਦੋਨੋਂ ਦੇਸ਼ਾਂ ਵਾਸਤੇ ਵੀ ਅਤੇ ਆਮ ਜਨਤਾ ਵਾਸਤੇ ਵੀ, ਕਿਉਂਕਿ ਲੜਾਈ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈਗਾ।
ਹਾਂਜੀ।
ਲੜਾਈ ਨਾਲ ਸਾਰਿਆਂ ਦਾ ਨੁਕਸਾਨ ਹੀ ਹੁੰਦਾ, ਕਿਸੇ ਦਾ ਕੋਈ ਫਾਇਦਾ ਤਾਂ ਹੈ ਨਹੀਂ। ਇਹੀ ਚਾਹੀਦਾ ਕਿ ਦੋਨਾਂ ਹੀ ਦੇਸ਼ਾਂ ਵਿੱਚ ਅਮਨ ਸ਼ਾਂਤੀ ਰਹੇ, ਕਿਉਂਕਿ ਅਮਨ ਸ਼ਾਂਤੀ ਨਾਲ ਹੀ ਸਭ ਕੁਝ ਕਾਇਮ ਆ। ਜੇ ਅਸੀਂ ਚਾਹਾਂਗੇ ਕਿ ਲੜ ਮਰ ਕੇ ਹੀ ਸਭ ਕੁਝ ਹਾਸਲ ਹੋ, ਕਦੀ ਹੋ ਨਹੀਂ ਸਕਦਾ। ਇਸ ਲਈ ਅਸੀਂ ਚਾਹਾਂਗੇ ਕਿ ਸਾਰੇ ਰਲ ਮਿਲ ਕੇ ਰਹਿਣ ਅਤੇ ਲੜਾਈ ਝਗੜੇ ਤੋਂ ਦੂਰ ਹੀ ਰਹਿਣ।
नाम आपका?
इकराम।
सर, आज जो जो सात मई को जंग शुरू हुई थी इंडिया और पाकिस्तान के बीच में, आज उनका समझौता होया, कैसा लगा आपको?
जी। हमें तो बहुत अच्छा लगा, हमें तो इस चीज़ की जो है ना समझौता हो गया, बहुत खुशी हुई इस चीज़ की।
ठीक है, क्या मैसेज देना चाहते हो आप जनता को, पब्लिक को पब्लिक को क्या कहना चाहते हो?
और जी हम तो यही चाहते हैं कि लड़ाई बुरी चीज़ है, लड़ाई से बहुत बड़ा बड़ा नुकसान हो जाते हैं। किसी में भी हो लड़ाई जो है ना, उनमें समझौता करवा देना चाहिए।
ਠੀਕ। ਅਸੀਂ ਕਾਫੀ ਟਾਈਮ ਤੋਂ ਇੰਡੀਆ ਪਾਕਿਸਤਾਨ ਦੀ ਜੰਗ ਚੱਲ ਰਹੀ ਸੀਗੀ, ਅੱਜ ਉਹਦਾ ਸੀਜ਼ ਫਾਇਰ, ਅੱਜ ਸਮਝੌਤਾ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਇਸ ਬਾਰੇ, ਤੁਹਾਨੂੰ ਕਿੱਦਾਂ ਲੱਗਦਾ?
ਉਹਦੇ ਵਿੱਚ ਦੋਨਾਂ ਧਿਰਾਂ ਨੂੰ ਵਧੀਆ ਵਾ ਜੀ, ਸਾਰੇ ਪਬਲਿਕ ਨੂੰ ਵਧੀਆ ਹੈ ਉਹਦੇ ਵਿੱਚ, ਦੁਕਾਨਦਾਰਾਂ ਨੂੰ ਵੀ ਵਧੀਆ ਉਹਦੇ ਵਿੱਚ ਹੈਗਾ, ਸਾਰੇ ਸਾਰੇ ਜੋ ਵੀ ਕੰਮਕਾਰ ਵਾਲੇ ਬੰਦੇ ਆ।
ਦੁਕਾਨਦਾਰਾਂ ਨੂੰ ਵੀ।
ਬਾਕੀ ਇਹ ਦੋਨਾਂ ਧਿਰਾਂ ਦਾ ਨੁਕਸਾਨ ਹੁੰਦਾ, ਇੱਕ ਧਿਰ ਦਾ ਤਾਂ ਨੁਕਸਾਨ ਨਹੀਂ ਹੁੰਦਾ। ਅਤੇ ਜੋ ਵੀ ਹੋਇਆ ਇਹ ਵਧੀਆ ਹੋ ਗਿਆ, ਜੋ ਸਮਝੌਤਾ ਹੋ ਗਿਆ, ਬਹੁਤ ਸੋਹਣੀ ਗੱਲ ਆ। ਇਹਦੇ ਵਿੱਚ ਸਾਰੇ ਬੰਦੇ ਆਪੋ ਆਪਣੀ ਰੋਟੀ ਕਮਾ ਕੇ ਖਾਣ ਵਾਲੇ ਬੰਦੇ ਕਮਾਉਣਗੇ ਸਾਰਾ ਕੁਛ। ਇਹ 'ਚ ਕੋਈ ਲੜਾਈ 'ਚ ਕੋਈ ਫਾਇਦਾ ਨਹੀਂ ਹੈਗਾ।
ਫਾਇਦਾ।
ਸਭ ਵਧੀਆ ਹੋਇਆ, ਜੋ ਹੋਇਆ ਵਧੀਆ ਹੋ ਗਿਆ।
ਹਾਂਜੀ, ਇੰਡੀਆ ਪਾਕਿਸਤਾਨ ਦੀ ਕਾਫੀ ਦਿਨ ਤੋਂ ਜੰਗ ਚੱਲ ਰਹੀ ਸੀ, ਅੱਜ ਸੀਜ਼ ਫਾਇਰ ਹੋ ਗਿਆ, ਉਹਨਾਂ ਦਾ ਸਮਝੌਤਾ ਹੋ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਬਹੁਤ ਵਧੀਆ ਹੋਇਆ, ਜੰਗ ਹਟੀ ਇੰਡੀਆ ਅਤੇ ਪਾਕਿਸਤਾਨ ਦੀ। ਬਹੁਤ ਵਧੀਆ ਹੋਇਆ, ਹਟ ਗਈ। ਸਾਰਿਆਂ ਨੂੰ ਖੁਸ਼ੀ ਆ ਕਿ ਆਪਣੇ ਆਪਣੇ ਚਲੋ ਕੰਮਾਂ ਕਾਰਾਂ 'ਤੇ ਲੱਗੇ, ਆਪਣੇ ਆਪਣੇ ਦੁਕਾਨਾਂ ਖੋਲ੍ਹੀਆਂ, ਹਰ ਇੱਕ ਨੇ ਆਪਣੇ ਆਪਣੇ ਕੰਮ ਕੀਤੇ। ਚਲੋ ਬਹੁਤ ਵਧੀਆ, ਉੱਧਰ ਵੀ ਪੰਜਾਬੀ ਰਹਿੰਦੇ, ਇੱਧਰ ਵੀ ਪੰਜਾਬੀ ਰਹਿੰਦੇ, ਸਾਰਿਆਂ ਦਾ ਭਲਾ ਹੋਇਆ। ਠੀਕ ਠਾਕ ਆ ਸਭ ਕੁਛ।
ਠੀਕ।